ਨਮਸਕਾਰ ਦੋਸਤੋ, ਇੰਡੀਅਨ ਪੋਸਟ ਆਫਿਸ ਵੱਲੋਂ ਪੋਸਟ ਵਿਭਾਗ ਦੇ ਵਿੱਚ, ਜਾਣੀ ਕਹਿਣ ਦਾ ਭਾਵ ਡਾਕਖਾਨੇ ਦੇ ਵਿੱਚ ਗ੍ਰਾਮ ਡਾਕ ਸੇਵਕ ਦੀਆਂ ਇੱਕੀ ਹਜ਼ਾਰ ਚਾਰ ਸੌ ਤੇਰਾਂ ਪੋਸਟਾਂ ਦੀਆਂ ਭਰਤੀਆਂ ਕੱਢੀਆਂ ਗਈਆਂ ਨੇ। ਇਹਨਾਂ ਦੇ ਵਿੱਚ ਨਿਰੋਲ ਜਿਹੜੀ ਹੈਗੀ ਹੈ ਨੌਕਰੀ, ਉਹ ਸਿਰਫ ਮੈਰਿਟ ਦੇ ਆਧਾਰ ਤੇ ਮਿਲੂਗੀ, ਉਹ ਵੀ ਸਿਰਫ ਦਸਵੀਂ ਦੇ ਦੇ ਵਿੱਚ। ਜਿਹੜੇ ਲੋਕਾਂ ਦੀ ਦਸਵੀਂ ਕਲਾਸ ਦੇ ਵਿੱਚੋਂ ਵਧੀਆ ਨੰਬਰ ਨੇ, ਚੰਗੀ ਮੈਰਿਟ ਆਈ ਹੋਈ ਹੈ, ਉਹ ਇਹਨਾਂ ਪੋਸਟਾਂ ਨੂੰ ਪਹਿਲ ਦੇ ਆਧਾਰ ਤੇ ਅਪਲਾਈ ਕਰੋ। ਇਹਨਾਂ ਪੋਸਟਾਂ ਦੀ ਜਿਹੜੀ ਲਾਸਟ ਤਰੀਕ ਹੈ ਅਪਲਾਈ ਕਰਨ ਦੀ, ਉਹ ਤਿੰਨ ਮਾਰਚ ਹੈ ਤੇ ਜਿਹਦੇ ਵਿੱਚ punjab ਦੀਆਂ ਚਾਰ ਸੌ ਪੋਸਟਾਂ ਨੇਗੀਆਂ, ਜਿਹੜੀਆਂ ਅਸੀਂ ਜਿਨ੍ਹਾਂ ਦਾ ਅਸੀਂ ਲਾਹਾ ਖੱਟ ਸਕਦੇ ਹਾਂ, ਜੇ ਦਸਵੀਂ ਦੇ ਵਿੱਚੋਂ ਸਾਡੇ ਨੱਬੇ, ਪਚਾਨਵੇਂ ਜਾਂ ਫਿਰ ਨੜਿਨਵੇਂ, ਸੌ ਪਰਸੈਂਟ ਨੰਬਰ ਤੱਕ ਹੈਗੇ ਨੇ, ਕਿਉਂਕਿ ਜਿਹੜੇ C B S E board ਆ, ਉਹਨਾਂ ਦੇ ਨੱਬੇ ਨੰਬਰ ਆ ਜਾਂ ਸੌ ਪਰਸੈਂਟ ਨਹੀਂ ਆਉਂਦੇ, ਸੋ ਨੱਬੇ ਤੋਂ ਸੌ ਦੇ ਵਿਚਕਾਰ ਰਹਿੰਦੇ ਨੇ। ਬੜਾ punjab ਬੋਰਡ ਆ, ਜਿਹੜੇ ਸਟੇਟ ਬੋਰਡ ਹੁੰਦੇ ਨੇ, ਉਹਨਾਂ ਦੇ ਜਿਹੜੇ ਨੰਬਰ ਨੇ ਉਹ ਸੌ ਪਰਸੈਂਟ ਤੱਕ ਆ ਜਾਂਦੇ ਨੇ। ਇਸ ਕਰਕੇ punjab ਬੋਰਡ ਵਾਲਿਆਂ ਨੂੰ ਇਹਨਾਂ ਪੋਸਟਾਂ ਦਾ ਵੱਧ ਲਾਹਾ ਲੈਣਾ ਚਾਹੀਦਾ। ਇਸ ਕਰਕੇ ਇਹਨਾਂ ਪੋਸਟਾਂ ਦੀ ਜਿਹੜੀ ਲਾਸਟ ਤਰੀਕ ਹੈ, ਉਹ ਤਿੰਨ ਮਾਰਚ ਹੈ ਤੇ ਇਹਦੇ ਵਿੱਚ ਜਿਹੜੀ ਜਨਰਲ ਕੈਟਾਗਰੀ ਹੈ, ਉਹਦੇ ਵਿੱਚ ਸਿਰਫ ਮੁੰਡਿਆਂ ਦੀ ਸੌ ਰੁਪਇਆ ਫੀਸ ਹੈ ਤੇ ਕੁੜੀਆਂ ਦੀ, ਚਾਹੇ ਕਿਸੇ ਵੀ ਕਾਸਟ ਦੀਆਂ ਹੋਣ, ਕੋਈ ਫੀਸ ਨਹੀਂ। ਐਸਸੀ ਕੈਟਾਗਰੀ ਦੇ ਕਿਸੇ ਵੀ ਮੁੰਡੇ ਦੀ ਕੋਈ ਫੀਸ ਨਹੀਂ ਹੈਗੀ। ਸਿਰਫ ਜਨਰਲ ਜਨਰਲ ਕੈਟਾਗਰੀ ਦੇ ਮੁੰਡਿਆਂ ਦੀ ਹੀ ਸੌ ਰੁਪਇਆ ਫੀਸ ਹੈ। ਤੇ ਸਿਰਫ ਮੌਕਾ ਤੁਹਾਡੇ ਕੋਲੇ ਵੀ ਇਸ ਮੌਕੇ ਦਾ ਲਾਭ ਉਠਾਓ ਅਤੇ ਜਾ ਕੇ ਮਤਲਬ ਪੋਸਟਾਂ ਅਪਲਾਈ ਕਰੋ। ਲਾਸਟ ਤਰੀਕ ਤਿੰਨ ਹੈ। ਇਹਦੇ ਲਈ ਤੁਹਾਨੂੰ ਇੱਕ ਫੋਟੋ, ਇੱਕ ਆਧਾਰ ਕਾਰਡ, ਇੱਕ ਮੋਬਾਇਲ ਦੇ ਵਿੱਚ ਮੇਲ I D ਤੇ ਫੋਨ ਨੰਬਰ ਆਧਾਰ ਕਾਰਡ ਨਾਲ ਅਟੈਚ ਹੋਣਾ ਜ਼ਰੂਰੀ ਹੈ। ਤੁਸੀਂ ਕਿਸੇ ਵੀ ਕੈਫੇ ਦੇ ਵਿੱਚ ਜਾ ਕੇ ਦਸਵੀਂ ਦਾ ਸਰਟੀਫਿਕੇਟ, ਆਧਾਰ ਕਾਰਡ, ਫੋਟੋ ਤੇ ਟੱਚ ਮੋਬਾਇਲ ਲਿਜਾ ਕੇ ਆਪਦੀ ਪੋਸਟ ਅਪਲਾਈ ਕਰ ਸਕਦੇ ਹੋ। ਇਹ ਨਿਰੋਲ ਮੈਰਿਟ ਦੇ ਆਧਾਰ ਤੇ ਹੋਊਗੀ, ਇਹਦੇ ਵਿੱਚ ਕੋਈ ਵੀ ਪੇਪਰ ਨਹੀਂ ਹੋਊਗਾ। ਸੋ ਇਸ ਪੋਸਟ ਦਾ ਬੈਨੀਫਿਟ ਖੱਟੋ। ਇਹਦੇ ਨਾਲ ਤੁਸੀਂ ਜਿਹੜਾ ਡਾਕਖਾਨਾ ਹੈ, ਉਹਦੇ ਵਿੱਚ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਡਾਕੀਆ, ਠੀਕ ਹੈ, ਉਹਦੀ ਆ ਗ੍ਰਾਮ ਡਾਕ ਸੇਵਕ ਜਿਹਨੂੰ ਕਹਿ ਦਿੰਦੇ ਅਸੀਂ, ਜੀ ਡੀ ਐਸ ਦੀ ਪੋਸਟ ਹੈ। ਇਹਦੇ ਵਿੱਚ ਪਿੰਡਾਂ ਦੇ ਜਿਹੜੇ ਛੋਟੇ ਡਾਕਖਾਨੇ ਹੁੰਦੇ ਨੇ ਸਾਡੇ, ਉਹਨਾਂ ਦੀ ਸਾਨੂੰ ਪੋਸਟ ਮਿਲਦੀ ਹੈ, ਠੀਕ ਹੈ। ਬਹੁਤ ਵਧੀਆ ਮੌਕਾ ਹੈ, ਇਹਦਾ ਲਾਭ ਉਠਾਓ। ਮੇਰੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਤੇ ਜੇ ਤੁਹਾਨੂੰ ਕੁਝ ਕੁਐਸਚਨ ਨੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ। ਧੰਨਵਾਦ ਜੀ।